ਮੈਂ ਤਕਰੀਬਨ ਪੰਜਾਹ ਸਾਲ ਤੋਂ ਜਦੋਂ ਇੱਕ ਰੁਪਏ ਦਾ, ਦੋ ਰੁਪਏ ਦਾ ਟਿਕਟ, ਫਿਰ ਪੰਜ ਦਾ ਹੋਇਆ, ਫਿਰ ਦਸ ਵੀਹ ਦਾ ਹੋਇਆ, ਫਿਰ ਪੰਜਾਹ ਦਾ, ਫਿਰ ਸੌ ਦਾ, ਉਦੋਂ ਤੋਂ ਪਾਉਂਦਾ ਆ ਰਿਹਾ ਹਾਂ। ਮੈਨੂੰ ਬੜੀ ਆਸ ਸੀ ਕਿ ਈਸ਼ਵਰ ਇੱਕ ਦਿਨ ਜ਼ਰੂਰ ਸਾਡੀ ਸੁਣੇਗਾ। ਤੋ ਮੈਂ ਅਰਦਾਸ ਕੀਤੀ ਈਸ਼ਵਰ ਦੇ ਅੱਗੇ ਕਿ ਹੇ ਮਾਲਕ, ਸਾਡਾ ਮਕਾਨ ਵੀ ਹੈ ਨਹੀਂ, ਦੁਕਾਨ ਵੀ ਨਹੀਂ, ਕਿਰਾਏ 'ਤੇ ਰੁਲ ਰਹੇ ਹਾਂ, ਕੀ ਈਸ਼ਵਰ ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ ਉੱਪਰ? ਲੇਕਿਨ ਈਸ਼ਵਰ ਨੇ ਆਪ ਜੀ ਦੀ ਕਿਰਪਾ ਦੇ ਨਾਲ, ਭਰਾਵਾਂ ਦੇ ਕਿਰਪਾ ਦੇ ਨਾਲ ਮੇਰੇ 'ਤੇ ਮਿਹਰ ਕੀਤੀ, ਗੁਰੂ ਕਿਰਪਾ ਹੋਈ, ਗੁਰੂ ਨਾਨਕ ਸਾਹਿਬ ਜੀ ਦੀ ਬੜੀ ਮਿਹਰ ਹੋਈ ਮੇਰੇ 'ਤੇ, ਜੇ ਮਹਾਮਾਈ ਦੀ, ਚਿੰਤਪੁਰਨੀ ਦੀ, ਵੈਸ਼ਨੋ ਦੇਵੀ, ਸਾਰੀਆਂ ਭੈਣਾਂ ਦੀ ਬੜੀ ਕਿਰਪਾ ਮੇਰੇ 'ਤੇ ਹੋਈ। ਮੇਰਾ ਬੰਪਰ ਢਾਈ ਕਰੋੜ ਦਾ ਨਿਕਲਿਆ। ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਇਸ ਪੈਸੇ ਨੂੰ ਕੋਈ ਅੱਛੇ ਪਾਸੇ, ਧਾਰਮਿਕ ਪਾਸੇ ਲਗਾਵਾਂਗਾ, ਜਿਹਦੇ ਨਾਲ ਮੇਰਾ ਮਨ ਵੀ ਸ਼ਾਂਤੀ ਹੋਵੇ ਔਰ ਮੈਂ ਆਪਣੇ ਆਪ ਵਿੱਚ ਸਮਝਾਂ ਕਿ ਮੈਂ ਅੱਛੇ ਪਾਸੇ ਲਾਇਆ ਹੈ। ਬੇਨਤੀ ਇਸ ਤਰ੍ਹਾਂ ਕਿ ਪੈਸਾ ਈਸ਼ਵਰ ਨੇ ਮੈਨੂੰ ਜੇ ਦਿੱਤਾ ਹੈ, ਇਸ ਨੂੰ ਮੈਂ ਅੱਛੇ ਪਾਸੇ ਲਾਵਾਂਗਾ। ਇਹਦੇ ਵਿੱਚ ਮੈਂ ਇਹ ਸੋਚਿਆ ਹੈ ਕਿ ਜਿਹੜਾ ਕਮ ਸੇ ਕਮ ਪੱਚੀ ਪਰਸੈਂਟ ਪੈਸਾ ਮੈਂ ਇੱਕ ਧਾਰਮਿਕ ਸੰਸਥਾ ਦੇ ਵਿੱਚ ਲਾਵਾਂਗਾ, ਜਿਹਦੇ ਨਾਲ ਕਮ ਸੇ ਕਮ ਮੈਨੂੰ ਆਪਣੇ ਆਪ 'ਚ ਇਹ ਮਹਿਸੂਸ ਖੁਸ਼ੀ ਹੋਵੇਗੀ ਕਿ ਮੈਂ ਪੈਸਾ ਅੱਛੇ ਪਾਸੇ ਲਾਇਆ, ਬੁਰੇ ਨਹੀਂ ਲਾਇਆ, ਕਿਉਂਕਿ ਅੱਛੇ ਪਾਸੇ ਲੱਗਿਆ ਪੈਸਾ ਹੀ ਇਨਸਾਨ ਦੇ ਜੀਵਨ ਨੂੰ ਉੱਤਾ ਉਠਾਉਂਦਾ ਹੈ। ਤਾਂ ਮੈਂ ਅਰਦਾਸ ਕਰਦਾ ਹਾਂ ਪ੍ਰਭੂ ਅੱਗੇ, ਪ੍ਰਭੂ ਨੇ ਸਾਡੇ ਪਰਿਵਾਰ ਦੀ ਸੁਣੀ ਹੈ, ਕਿਉਂਕਿ ਮੈਂ ਮਕਾਨ ਵੀ ਔਰ ਦੁਕਾਨ ਵੀ ਜਿਹੜਾ ਕਿਰਾਏ 'ਚ ਰੁਲਦਾ ਸੀ, ਹੋ ਸਕਦਾ ਹੈ ਕਿ ਪ੍ਰਭੂ ਨੇ ਮੇਰੀ ਇਸੀ ਅਰਦਾਸ ਨੂੰ ਪੂਰਨ ਕੀਤਾ। ਮੈਂ ਜ਼ਰੂਰ ਇਹ ਆਪਣਾ ਮਕਾਨ ਔਰ ਦੁਕਾਨ ਲੈਣ ਤੋਂ ਬਾਅਦ ਜੋ ਧਾਰਮਿਕ ਵਿਚਾਰਾਂ ਦਾ ਬੰਦਾ ਵਾਂ ਔਰ ਧਾਰਮਿਕ ਵਿਚਾਰਾਂ ਨੂੰ ਸਮਝਦਾ ਹਾਂ, ਧਾਰਮਿਕ ਵਿਚਾਰਾਂ 'ਚ ਹੀ ਪੈਸਾ ਕਾਫੀ ਲਗਾਵਾਂਗਾ ਜੀ। ਮੈਂ ਤਕਰੀਬਨ ਪੰਜਾਹ ਸਾਲ ਤੋਂ ਜਦੋਂ ਇੱਕ ਰੁਪਏ ਦਾ, ਦੋ ਰੁਪਏ ਦਾ ਟਿਕਟ, ਫਿਰ ਪੰਜ ਦਾ ਹੋਇਆ, ਫਿਰ ਦਸ ਵੀਹ ਦਾ ਹੋਇਆ, ਫਿਰ ਪੰਜਾਹ ਦਾ, ਫਿਰ ਸੌ ਦਾ, ਉਦੋਂ ਤੋਂ ਪਾਉਂਦਾ ਆ ਰਿਹਾ ਹਾਂ। ਮੈਨੂੰ ਬੜੀ ਆਸ ਸੀ ਕਿ ਈਸ਼ਵਰ ਇੱਕ ਦਿਨ ਜ਼ਰੂਰ ਸਾਡੀ ਸੁਣੇਗਾ। ਤੋ ਮੈਂ ਅਰਦਾਸ ਕੀਤੀ ਈਸ਼ਵਰ ਦੇ ਅੱਗੇ ਕਿ ਹੇ ਮਾਲਕ, ਸਾਡਾ ਮਕਾਨ ਵੀ ਹੈ ਨਹੀਂ, ਦੁਕਾਨ ਵੀ ਨਹੀਂ, ਕਿਰਾਏ 'ਤੇ ਰੁਲ ਰਹੇ ਹਾਂ, ਕੀ ਈਸ਼ਵਰ ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ ਉੱਪਰ?
ਲੇਕਿਨ ਈਸ਼ਵਰ ਨੇ ਆਪ ਜੀ ਦੀ ਕਿਰਪਾ ਦੇ ਨਾਲ, ਭਰਾਵਾਂ ਦੇ ਕਿਰਪਾ ਦੇ ਨਾਲ ਮੇਰੇ ਤੇ ਮਿਹਰ ਕੀਤੀ, ਗੁਰੂ ਕਿਰਪਾ ਹੋਈ, ਗੁਰੂ ਨਾਨਕ ਸਾਹਿਬ ਜੀ ਦੀ ਬੜੀ ਮਿਹਰ ਹੋਈ ਮੇਰੇ ਤੇ, ਜੇ ਮਹਾਮਾਈ ਦੀ, ਚਿੰਤਪੁਰਨੀ ਦੀ, ਵੈਸ਼ਨੋ ਦੇਵੀ, ਸਾਰੀਆਂ ਭੈਣਾਂ ਦੀ ਬੜੀ ਕਿਰਪਾ ਮੇਰੇ ਤੇ ਹੋਈ। ਮੇਰਾ ਬੰਪਰ ਢਾਈ ਕਰੋੜ ਦਾ ਨਿਕਲਿਆ। ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ, ਇਸ ਪੈਸੇ ਨੂੰ ਕੋਈ ਅੱਛੇ ਪਾਸੇ, ਧਾਰਮਿਕ ਪਾਸੇ ਲਗਾਵਾਂਗਾ, ਜਿਹਦੇ ਨਾਲ ਮੇਰਾ ਮਨ ਵੀ ਸ਼ਾਂਤੀ ਹੋਵੇ ਔਰ ਮੈਂ ਆਪਣੇ ਆਪ ਵਿੱਚ ਸਮਝਾਂ ਕਿ ਮੈਂ ਅੱਛੇ ਪਾਸੇ ਲਾਇਆ ਹੈ।
ਕਰਤਾ ਬੰਦ।
ਬੇਨਤੀ ਇਸ ਤਰ੍ਹਾਂ ਕਿ ਪੈਸਾ ਈਸ਼ਵਰ ਨੇ ਮੈਨੂੰ ਜੇ ਦਿੱਤਾ ਹੈ, ਇਸ ਨੂੰ ਮੈਂ ਅੱਛੇ ਪਾਸੇ ਲਾਵਾਂਗਾ। ਇਹਦੇ ਵਿੱਚ ਮੈਂ ਇਹ ਸੋਚਿਆ ਹੈ ਕਿ ਜਿਹੜਾ ਕਮ ਸੇ ਕਮ ਪੱਚੀ ਪਰਸੈਂਟ ਪੈਸਾ ਮੈਂ ਇੱਕ ਧਾਰਮਿਕ ਸੰਸਥਾ ਦੇ ਵਿੱਚ ਲਾਵਾਂਗਾ, ਜਿਹਦੇ ਨਾਲ ਕਮ ਸੇ ਕਮ ਮੈਨੂੰ ਆਪਣੇ ਆਪ 'ਚ ਇਹ ਮਹਿਸੂਸ ਖੁਸ਼ੀ ਹੋਵੇਗੀ ਕਿ ਮੈਂ ਪੈਸਾ ਅੱਛੇ ਪਾਸੇ ਲਾਇਆ, ਬੁਰੇ ਨਹੀਂ ਲਾਇਆ, ਕਿਉਂਕਿ ਅੱਛੇ ਪਾਸੇ ਲੱਗਿਆ ਪੈਸਾ ਹੀ ਇਨਸਾਨ ਦੇ ਜੀਵਨ ਨੂੰ ਉੱਤਾ ਉਠਾਉਂਦਾ ਹੈ। ਤਾਂ ਮੈਂ ਅਰਦਾਸ ਕਰਦਾ ਹਾਂ ਪ੍ਰਭੂ ਅੱਗੇ, ਪ੍ਰਭੂ ਨੇ ਸਾਡੇ ਪਰਿਵਾਰ ਦੀ ਸੁਣੀ ਹੈ, ਕਿਉਂਕਿ ਮੈਂ ਮਕਾਨ ਵੀ ਔਰ ਦੁਕਾਨ ਵੀ ਜਿਹੜਾ ਕਿਰਾਏ 'ਚ ਰੁਲਦਾ ਸੀ, ਹੋ ਸਕਦਾ ਹੈ ਕਿ ਪ੍ਰਭੂ ਨੇ ਮੇਰੀ ਇਸੀ ਅਰਦਾਸ ਨੂੰ ਪੂਰਨ ਕੀਤਾ। ਮੈਂ ਜ਼ਰੂਰ ਇਹ ਆਪਣਾ ਮਕਾਨ ਔਰ ਦੁਕਾਨ ਲੈਣ ਤੋਂ ਬਾਅਦ ਜੋ ਧਾਰਮਿਕ ਵਿਚਾਰਾਂ ਦਾ ਬੰਦਾ ਵਾਂ ਔਰ ਧਾਰਮਿਕ ਵਿਚਾਰਾਂ ਨੂੰ ਸਮਝਦਾ ਹਾਂ, ਧਾਰਮਿਕ ਵਿਚਾਰਾਂ 'ਚ ਹੀ ਪੈਸਾ ਕਾਫੀ ਲਗਾਵਾਂਗਾ ਜੀ।